ਸੀ।
ਹਾਂ ਹਾਂ।
ਮੇਰਾ ਪੁੱਤਰ ਕੋਈ ਕੀ ਪਤਾ ਕੀ ਬਣਿਆ, ਕੀ ਨਹੀਂ ਬਣਿਆ।
ਅੱਜ ਸੜਕ ਤੇ ਲਾਸ਼ ਪਈ ਹੋਈ ਹੈ, ਕੀ ਸਮਝਦੇ ਵੀ ਕੀ ਹੋਇਆ ਹੈ?
ਕੋਈ ਪਤਾ ਨਹੀਂ ਮੈਨੂੰ ਤਾਂ। ਰਾਤ ਦਾ ਕਰੀ ਨਹੀਂ ਆਇਆ, ਮੈਂ ਤਾਂ ਰਾਤ ਦੇ 12 ਵਜੇ ਤੱਕ, 1 ਵਜੇ ਤੱਕ ਡਿੱਗਦੀ ਰਹੀ ਹਾਂ ਲੋ।
ਤੇ ਤੁਸੀਂ ਪਤਾ ਨਹੀਂ ਕੀਤਾ?
ਮੈਂ ਰਾਤ ਦਾ ਉਡੀਕਣ ਲੱਗੀ, ਮੈਂ ਆਪੇ ਆ ਜਾਂਦਾ, ਕਦੀ 12 ਵਜੇ ਆ ਗਿਆ, ਕਦੀ 1 ਵਜੇ ਆ ਗਿਆ, ਕਦੀ 4 ਵਜੇ ਆ ਗਿਆ। ਇਹਨੇ ਆ ਬੂਆ ਖੜਕਾਣਾ, ਜਿੰਨੀ ਮਰਜ਼ੀ ਸ਼ਰਾਬ ਪੀਤੀ ਹੋਵੇ ਇਹਨੇ। ਇਹਨੇ ਬੂਆ ਖੜਕਾਣਾ ਹੀ ਖੜਕਾਣਾ, ਬੀਬੀ ਬੂਆ ਖੋਲ।
ਮਾਤਾ, ਕਿੱਥੇ ਰਹਿੰਦੇ ਹੋ?
ਆ ਇੱਥੇ ਗੱਜੀ ਪੀਰ ਕੋਲ।
ਕੀ ਉਮਰ ਸੀ ਤੇ ਕੀ ਨਾਂ ਇਹਦਾ?
ਇਹਦੇ ਨਾਂ ਬੜੇ ਨਾਂ ਰੱਖੇ ਨੇ, ਨਾਂ ਤਾਂ ਸਿੱਧਾ ਬਿੱਟੂ ਏ।
ਹਾਂ। ਤੇ ਕਿੰਨੀ ਉਮਰ ਸੀ ਇਹਦੀ?
ਇਹ ਹੈਗਾ 25 ਸਾਲਾਂ ਦਾ।
25 ਸਾਲਾਂ ਦਾ।
ਵਿਆਹ ਹੋਇਆ ਸੀ?
ਨਾ, ਕੁਆਰਾ ਸੀ।
ਕੁਆਰਾ ਸੀ।
ਕੰਮ ਕੀ ਕਰਦਾ ਸੀ ਮਾਤਾ ਜੀ?
ਕੰਮ ਆ ਵੇਖੋ ਪੱਲੇਦਾਰੀ ਕਰਦਾ, ਕਦੇ ਨੀ ਕਿੰਦੀ ਰੇਹੜੀ ਨਾਲ ਚਲਾ ਗਿਆ, ਕਦੇ ਕਿੰਦੀ ਚਲਾ ਗਿਆ। ਕਮਾ ਕੇ ਲਿਆਂਦਾ ਸੀ ਬੋਲ ਰੁਪਈਏ, ਮੈਨੂੰ ਉਹਦਾ 400 ਰੁਪਇਆ ਦਿੱਤਾ ਏ। ਮੈਨੂੰ ਆਂਹਦਾ ਲੈ ਬੀਬੀ ਪੈਸੇ ਲਕੋ ਲਿਆ, ਕਦੇ ਤਾਂ ਗਿਆਨੀ ਨਾ ਲੈ ਜਾ ਖੋ ਕੇ।
ਹੁਣ ਮਿਸਤਰੀ ਲੱਗੇ ਰਹੇ ਨੇ ਨਾ।
ਆ ਹੁਣ ਮਿਸਤਰੀ ਲੱਗਾ ਰਹਿਣਾ, ਕੰਮ ਕਰਦਾ ਰਿਹਾ ਵਾਧੂ।
ਹੋਰ ਕੀ ਨਸ਼ਾ ਨੁਸ਼ਾ ਕੋਈ?
ਕੁਛ ਵੀ ਨਹੀਂ ਨਸ਼ਾ।
ਬਸ ਸ਼ਰਾਬ ਹੀ ਪੀਂਦਾ ਸੀ?
ਕੱਲੀ ਸ਼ਰਾਬ ਹੀ ਬਸ, ਹੋਰ ਕੋਈ ਨਸ਼ਾ ਨਹੀਂ ਹੈਗਾ, ਕਿਸੇ ਗੱਲ ਦਾ ਵੀ ਨਸ਼ਾ ਹੈਗਾ ਮੇਰੇ ਪੁੱਤਰ ਨੂੰ। ਮੇਰਾ ਪੁੱਤਰ ਵਾਧੂ ਰੁਪਈਏ ਕਮਾਉਂਦਾ ਸੀ।
ਭਾਜੀ, ਕੋਈ ਨਸ਼ਾ ਨਹੀਂ।
ਹਾਏ।
ਬਸ ਸ਼ਰਾਬ ਹੀ ਪੀਂਦਾ ਸੀ।
ਮੇਰਾ ਪੁੱਤਰ ਵਾਧੂ ਰੁਪਈਏ ਕਮਾਉਂਦਾ ਸੀ ਵੇ, ਲੁੱਟੇ ਗਏ ਨੇ ਵੇ। ਹਾਏ ਪੁੱਤਰ ਮੇਰਾ।
ਹੁਣ ਕਿਹੜਾ ਪਰਿਵਾਰਕ ਬੰਦਾ ਕਿਹੜਾ ਹੈ?
ਹਾਏ।
ਉਹ ਉਧਰ ਖੜੇ ਨੇ, ਉਹ ਖੜੇ ਨੇ।
ਭਾਈ, ਇੱਥੇ ਆ ਨਸ਼ਾ ਵਿਕਦਾ ਜੀ, ਤੁਹਾਨੂੰ ਵੀ ਪਤਾ ਹੀ ਹੈ। ਨਸ਼ਾ ਸਾਰੇ ਸਾਰੇ ਜਲਾਲਾਬਾਦ ਦੇ ਏਰੀਏ ਨੂੰ 20 ਕਿਲੋਮੀਟਰ, 30 ਕਿਲੋਮੀਟਰ, 50 ਕਿਲੋਮੀਟਰ ਤੱਕ ਸ਼ਰਾਬ ਇਹ ਪਹੁੰਚਾ ਸਕਦੇ ਨੇ। ਨਸ਼ਾ ਪਹੁੰਚਦਾ ਪਿਆ ਇੱਥੇ। ਉਹ ਕਿਉਂ ਪਹੁੰਚਦਾ? ਆਪਣਾ ਪ੍ਰਸ਼ਾਸਨ ਕੀ ਕਰ ਰਿਹਾ? ਅਸੀਂ ਤਾਂ ਵੱਧ ਤੋਂ ਵੱਧ ਜਾ ਸਕਦੇ ਹਾਂ, ਸਟੇਸ਼ਨ ਜਾ ਸਕਦੇ ਹਾਂ, ਪੁਲਿਸ ਸਟੇਸ਼ਨ, ਜਿਹੜਾ ਸਾਡੀ ਕਾਰਵਾਈ ਕਰਦੇ ਨੇ, ਉਹ ਵੀ ਕੋਈ ਨਹੀਂ ਭਾਜੀ। ਠੀਕ ਹੈ, ਨੌਜਵਾਨ ਮੁੰਡਾ ਹੈ, 25 ਸਾਲ ਦੀ ਉਮਰ ਹੈ ਤੇ ਮੇਰਾ ਵੀ ਕੁਛ ਵੀ ਨਹੀਂ। ਉੱਥੇ ਠੇਕੇ ਤੇ 90 ਰੁਪਏ ਦਾ ਪਊਆ, ਇੱਥੇ 30 ਰੁਪਏ ਦਾ ਪਊਆ, ਕਿਉਂ ਵੇਚ ਰਿਹਾ? ਉਹ ਠੇਕੇ ਵਾਲੇ ਗਲਤ ਨੇ ਕਿ ਆਪਾਂ ਗਲਤ ਹਾਂ? ਉਹ ਸਾਰੀ ਦਿਹਾੜੀ 200 ਰੁਪਈਆ ਜਾਂ 300 ਰੁਪਈਆ ਕਮਾਉਂਦਾ, 20-30 ਰੁਪਏ ਦੀ ਪੀਂਦਾ ਹੋਇਆ, ਕੀ ਨਹੀਂ ਪੀਂਦਾ, ਪੀਂਦਾ, 20-30 ਰੁਪਏ ਦੀ ਪੀਂਦਾ। ਤੇ ਮੇਰਾ ਵੀ ਰਾਤੀ 20
400 ਰੁਪਈਆ, 500 ਰੁਪਈਆ। ਨਹੀਂ, ਉਧਰ ਮੈਨੂੰ 400 ਦਿੱਤਾ, ਮੇਰੇ ਤੇ ਜੇਬ ਤੇ ਗਏ। 400 ਰੁਪਈਆ ਮੈਨੂੰ ਕਮਾ ਕੇ ਦਿੱਤਾ।
ਭਰਾ ਨਾਲੋਂ ਵੱਧ ਕੇ।
ਇਹਨੂੰ ਆਂਹਦਾ ਦਾ
ਉਹ ਇੰਨਾ ਕੰਮ ਕਰਦਾ ਸੀ, ਤੁਹਾਨੂੰ ਕੀ ਦੱਸੀਏ।
ਹਾਏ।
ਸਾਰੀ ਦਿਹਾੜੀ ਉਹਨੇ ਕੰਮ ਕਰਨਾ, ਮਿਹਨਤ ਕਰਨ ਨੂੰ ਤਗੜੇ ਸੀ।
ਲੜਾਈ ਝਗੜਾ ਨਹੀਂ, ਕੁਛ ਨਹੀਂ।
ਕੁਛ ਕੋਈ ਕੰਮ ਨਹੀਂ।
ਬਸ ਸ਼ਰਾਬ ਪੀਂਦਾ ਸੀ।
ਲੋਕ ਸੀ ਮੇਰਾ।
ਇੱਥੇ ਕੋਈ ਠੇਕਾ ਹੈਗਾ?
ਇੱਥੇ ਠੀਕ ਹੈ? ਹਾਂਜੀ।
ਦਾਰੂ ਵਿਕਦੀ ਦੇਸੀ ਇੱਥੇ।
ਅੱਛਾ।
30 ਰੁਪਏ ਦਾ ਵਿਕਦਾ ਦਾਰੂ, 30 ਰੁਪਏ ਦਾ। ਇੱਥੇ ਬੰਦੇ ਮਰਦੇ ਨੇ ਸਾਰੇ। ਠੀਕ ਹੈ, ਘਰਾਂ 'ਚ ਮਿਲਦੀ ਵੀ ਦਾਰੂ? ਘਰਾਂ 'ਚ ਮਿਲਦੀ ਹੈ, ਇੱਥੋਂ ਦੇਸੀ ਦਾਰੂ ਮਿਲਦੀ ਹੈ।
ਇੱਥੇ ਦੋ ਇੱਥੇ ਘਰ ਨੇ,
ਬੰਦੇ ਮਰਦੇ ਨੇ ਇੱਥੇ।
ਇਹ ਸਾਰੇ ਰਲੇ ਹੋਏ ਨੇ ਇੱਥੇ ਭਾਜੀ। ਹਰੇਕ ਨਸ਼ਾ ਹੋ ਰਿਹਾ, ਇੱਕ ਨਹੀਂ ਨਸ਼ਾ ਹੋ ਰਿਹਾ। ਮਤਾ ਆਖੀਏ ਵੀ ਕੱਲੀ ਸ਼ਰਾਬ ਵਿਕਦੀ, ਸਾਰੇ ਨਸ਼ੇ ਵਿਕੀ ਜਾ ਰਹੇ।
ਸਾਰਾ ਨਸ਼ਾ ਇੱਥੇ ਰਿਹਾ ਇੱਥੇ ਨਸ਼ਾ।
ਟੋਟਲ ਹੀ ਨਸ਼ਾ
ਦੇਖੋ ਜੀ, ਗੱਲ ਹੈਗੀ ਏ ਜਿਹੜੀ ਸਾਡੇ ਪਿੰਡ ਇਸ ਟਾਈਮ ਦਾਰੂ ਵਿਕ ਰਹੀ ਹੈ, ਇਹ ਦਾਰੂ ਆ ਰਹੀ ਬਾਹਰ ਤੋਂ। ਇਹ ਕੈਮੀਕਲ ਇਹਦੇ ਚ ਰਲਿਆ, ਕੁਝ ਕਹਿ ਰਹੇ ਨੇ ਵੀ ਇਹ ਖਾਦ ਦੇ ਦੁਆਰਾ ਤਿਆਰ ਕੀਤੀ ਜਾਂਦੀ ਹੈ। ਜਿਵੇਂ ਅੱਜ ਸਵੇਰ ਗੁੜ ਪਾ ਕੇ ਖਾਦ ਪਾਤੀ ਤੇ ਸ਼ਾਮ ਨੂੰ ਉਹ ਤਿਆਰ ਹੋ ਜਾਂਦੀ ਹੈ। ਬਿਲਕੁਲ ਜ਼ਹਿਰ ਹੈ। ਵੀ ਘਰ ਦਾ ਪਰਿਵਾਰ ਵੀ ਇਹੋ ਹੀ ਗੱਲ ਕਹਿ ਰਿਹਾ ਵੀ ਸਾਡਾ ਮੁੰਡਾ ਦਾਰੂ ਕੱਲੀ ਪੀਂਦਾ ਸੀਗਾ, ਵੀ ਪੀਣ ਹੀ ਇੱਥੇ ਆਉਂਦਾ ਸੀ ਪਿੰਡ ਕਰਨਾ ਵਾਲੇ ਚੁੱਕੇ। ਸਾਡੇ ਪਿੰਡ ਹੋਰ ਇੱਥੇ ਲਾਗੇ ਸੇਮ ਨਾਲਾ, ਉੱਥੇ ਵੀ ਵੇਖ।
ਕੌਣ ਵੇਚਦਾ ਤੁਹਾਡੇ ਪਿੰਡ?
ਜੀ ਕਾਫੀ ਲੋਕ ਹੈਗੇ ਨੇ। ਅਸੀਂ ਬੜੀ ਵਾਰ ਇਕੱਠ ਵੀ ਕਰਿਆ ਸੀਗਾ, ਅਸੀਂ ਮੀਟਿੰਗ ਵੀ ਰੱਖੀ ਸੀ। 2 ਮਹੀਨੇ ਇਸ ਜਗ੍ਹਾ ਤੇ ਅਸੀਂ ਨਾਕਾ ਲਾ ਕੇ ਵੀ ਰੱਖਿਆ ਵੀ ਸਾਡੇ ਪਿੰਡੋਂ ਨਸ਼ਾ ਬੰਦ ਖਤਮ ਹੋ ਜਾਏ। ਪੂਰਾ ਜ਼ੋਰ ਲਾਇਆ ਜੀ, ਪਰ ਅਜੇ ਤੱਕ ਸਾਡੀ ਕੋਈ ਸੁਣਵਾਈ ਨਹੀਂ ਹੋਈ। ਵੇਖੋ ਕਈ ਤਕਰੀਬਨ ਕੰਮ ਵਧਿਆ ਹੈ, ਕੰਮ ਘਟਿਆ ਨਹੀਂ।
ਮੈਨੂੰ ਯਾਦ ਹੈ ਪਿਛਲੇ ਦਿਨੀ ਇੱਥੇ ਅਫਸਰ ਵੀ ਆਏ ਸੀ ਔਰ ਉਦੋਂ ਮੀਟਿੰਗ ਵੀ ਹੋਈ ਸੀ ਨਸ਼ਿਆਂ ਦੇ ਖਿਲਾਫ, ਜਿਹੜਾ ਤੁਸੀਂ ਇਹ ਵੀ ਕਿਹਾ ਸੀ ਵੀ ਕੋਈ ਸਪੋਰਟ ਨਹੀਂ ਕਰੇਗਾ ਜੇਕਰ ਕੋਈ ਨਸ਼ਾ ਕਰਦਾ ਹੈ ਜਾਂ ਉਹ ਕੀ ਬਣਿਆ ਉਹ ਸਾਰੇ ਕੋਈ?
ਜ਼ਿੰਮੇਵਾਰ ਆਪ ਹੋਵੇਗਾ, ਇਹ ਵੀ ਅਸੀਂ ਗੱਲ ਅਸੀਂ ਨਸ਼ੇ ਦੇ ਸੰਬੰਧ ਵਿੱਚ ਡੀਐਸਪੀ ਸਾਹਿਬ ਨੂੰ ਪਿੰਡ ਬੁਲਾਇਆ ਸੀਗਾ।
ਹਾਂ, ਉਹ ਕੀ ਬਣਿਆ ਸਾਰੀਆਂ ਗੱਲਾਂ ਦਾ?
ਨਸ਼ਿਆਂ ਦਾ ਅਸੀਂ ਮੁੱਦਾ ਉਠਾਇਆ ਸੀ ਵੀ ਸਾਡੇ ਪਿੰਡ ਨਸ਼ਾ ਵੀ ਖਤਮ ਹੋ ਜਾਏ, ਪਰ ਅਜੇ ਤੱਕ ਸਾਡੀ ਕੋਈ ਸੁਣਵਾਈ ਨਹੀਂ ਹੋਈ। ਪੁਲਿਸ ਪ੍ਰਸ਼ਾਸਨ ਨੂੰ ਵੀ ਅਸੀਂ ਕਈ ਵਾਰ ਕਿਹਾ ਹੈ ਵੀ ਸਾਡੇ ਪਿੰਡ ਤੁਸੀਂ ਇਹ ਨਸ਼ਾ ਖਤਮ ਕਰੋ, ਅਸੀਂ ਪੰਚਾਇਤ ਸਾਰਾ ਪਿੰਡ ਸਹਿਯੋਗ ਦੇਵਾਂਗੇ, ਜਿੱਥੇ ਸਾਡੀ ਲੋੜ ਹੈ ਅਸੀਂ ਸਹਿਯੋਗ ਦੇਵਾਂਗੇ, ਪਰ ਇਹ ਨਸ਼ਾ ਖਤਮ ਕਰ ਦਈਏ। ਪਰ ਅਜੇ ਤੱਕ ਜੀ 1 ਸਾਲ ਹੋ ਗਿਆ ਜੀ ਸਾਨੂੰ ਦੁਬਾਰਾ ਸਰਪੰਚ ਬਣੇ ਨੂੰ, ਪਰ ਕੋਈ ਨਹੀਂ ਹੱਲ ਹੋਇਆ ਜੀ। ਵੇਖੋ ਜੀ, ਪੰਜਾਬ ਸਰਕਾਰ ਕਾਫੀ ਮੁੱਦੇ ਉਠਾ ਰਹੀ ਹੈ, ਕਾਫੀ ਜ਼ੋਰ ਲਾ ਰਹੀ ਵੀ ਨਸ਼ਾ ਖਤਮ ਕੀਤਾ ਜਾਵੇ, ਆਉਣ ਵਾਲੀ ਪੀੜ੍ਹੀ ਖਤਮ ਹੋ ਜਾਏਗੀ ਜੇ ਨਸ਼ਾ ਇੱਦਾਂ ਹੀ ਚੱਲਦਾ ਰਹੇਗਾ। ਇਹ ਨਸ਼ਾ ਨਹੀਂ, ਇੱਕ ਜ਼ਹਿਰ ਹੈ। ਕੋਈ ਵੀ ਦਾਰੂ ਵਿਕ ਰਹੀ ਹੈ, ਇਹ ਦਾਰੂ ਨਹੀਂ ਹੈ, ਇਹ ਕੈਮੀਕਲ ਜ਼ਹਿਰ ਹੈ। ਜਿਹੜਾ ਵੀ ਪੀਂਦਾ ਹੈ, ਇੱਕ ਪੀਂਦਿਆਂ ਸਾਰ ਹੀ ਸਾਡੇ ਗੁਰਦੁਆਰੇ ਕੋਲ ਡਿੱਗ ਪੈਂਦੇ ਆ ਜਾਂ ਮੋੜ ਤੇ, ਇਸ ਤੋਂ ਅੱਗੇ ਨਹੀਂ ਜਾਂਦੇ ਜੀ। ਇੱਥੇ ਜਿਹੜਾ ਪੀ ਕੇ ਇੱਥੇ ਡਿੱਗਿਆ।
ਜਿਹਨੂੰ ਕਿਸੇ ਨੇ ਸੰਭਾਲ ਲਿਆ ਸੰਭਾਲ ਲਿਆ, ਨਹੀਂ ਤਾਂ ਫਿਰ ਇਹ ਹਾਲ ਹੋ ਜਾਂਦਾ।
ਸਰਦੀਆਂ ਵਿੱਚ ਤਾਂ ਕਾਫੀ ਮੌਤਾਂ ਹੋਣਗੀਆਂ ਜੀ, ਕਿਉਂਕਿ ਹੁਣ ਤਾਂ ਚਲੋ ਗਰਮੀ ਵਿੱਚ ਸਹਿਨ ਹੋ ਜਾਂਦਾ ਹੈ ਜਿਹੜਾ ਦਾਰੂ ਪੀਂਦਾ, ਸਰਦੀਆਂ 'ਚ ਤਾਂ ਇੱਥੇ ਹੀ ਖਤਮ ਹੋ ਜਾਂਦਾ।
ਠੰਡ ਨਾਲ ਹੀ ਮੌਤ ਹੋ ਜਾਂਦੀ।
ਉਦੋਂ ਹੀ ਮਰ ਜਾਣਾ ਹੈਗਾ।
ਦਾਰੂ ਪੀਂਦਿਆਂ
ਤੁਸੀਂ ਇੱਕ ਗੱਲ ਕੀਤੀ ਏ ਵੀ ਪ੍ਰਸ਼ਾਸਨ ਸਾਥ ਨਹੀਂ ਦਿੰਦਾ, ਪੁਲਿਸ ਸਾਥ ਨਹੀਂ ਦਿੰਦੀ, ਪਰ ਤੁਸੀਂ
ਨਾ ਨਾ। ਪੁਲਿਸ ਵਾਲੇ ਆਉਂਦੇ ਨੇ ਤੇ ਪੈਸੇ ਦੇ ਕੇ ਭੱਜ ਜਾਂਦੇ, ਇੱਥੋਂ ਨਿਕਲ ਜਾਂਦੇ ਨੇ, ਤੇ ਫਿਰ ਕਰੇਗਾ ਕੀ ਕੋਈ?
ਤੇ ਤੁਸੀਂ
ਜਿਹੜੇ ਦਾਰੂ ਵੇਚਣ ਵਾਲੇ ਨੇ ਉਹ ਕੰਮ ਹੀ ਉਹਨਾਂ ਦਾ ਚੱਲਦਾ।
ਤੁਸੀਂ ਆਪਦੇ ਵੱਲੋਂ ਕੋਈ ਪਲੈਨਿੰਗ ਨਹੀਂ ਕੀਤੀ ਜੇ ਪੁਲਿਸ?
ਬੜਾ ਜੀ, ਬੜਾ ਜ਼ੋਰ ਮਾਰਿਆ ਜੀ। ਪਹਿਲਾਂ ਅਸੀਂ ਇਕੱਠ ਵੀ ਕਰਿਆ, ਸਾਰੇ ਪਿੰਡ ਨੂੰ ਇਕੱਠਾ ਕਰਿਆ ਵੀ ਜੇ ਉਹ ਤੁਸੀਂ ਪਹਿਲਾਂ ਕਰ ਲਿਆ, ਇਸ ਤੋਂ ਬਾਅਦ ਇਹ ਕੰਮ ਬੰਦ ਕਰ ਦਿਓ।
ਚਲੋ।
ਦਾਰੂ ਵੇਚਣ ਵਾਲੇ ਪੈਸੇ ਖੋਹ ਲੈਂਦੇ ਇੱਥੇ, ਹੌਲਦਾਰ ਥਾਣੇਦਾਰ ਖੋਹ ਆਉਂਦੇ ਨੇ, ਅਸੀਂ ਦੇਖੇ ਹੋਏ ਨੇ। ਅਗਲੇ ਦੀ ਬੈਠਕਾਂ ਦੇ ਵਿੱਚ ਬੈਠੇ ਤੇ ਉਹਨਾਂ ਪੈਸੇ ਦਿੱਤੇ, ਉਹ ਅਗਾਂਹ ਗਏ ਤੇ ਮੇਰੇ ਮਗਰ ਨੂੰ ਜਾ ਭੱਜ ਜਾ, ਪਊਆ ਪੀਤੀ ਹੈ ਨਾ, ਆ ਪੀਤੀ ਹੈ, ਜਾ ਭੱਜ ਜਾ ਅਗਾਂਹ।
ਮਤਲਬ ਜਦੋਂ ਅਸੀਂ ਹਰੇਕ ਘਰ ਨੂੰ ਕਹਿੰਦੇ ਆ, ਉਹ ਕਹਿੰਦੇ ਵੀ ਜੋ ਦੂਸਰਾ ਘਰ ਵੇਚ ਰਿਹਾ ਉਹਦੀ ਬੰਦ ਕਰਵਾਓ। ਵੇਖੋ ਵਿਖਾਈ ਤਕਰੀਬਨ ਕੰਮ ਵਧਿਆ ਹੈ, ਨਾ ਕਿ ਘਟਿਆ ਹੈ। ਸਾਡੇ ਮਤਲਬ ਕਦਮ ਚੱਕਣ ਦਾ ਕੋਈ ਸਾਨੂੰ ਫਾਇਦਾ ਨਹੀਂ ਹੋਇਆ, ਉਲਟਾ ਨੁਕਸਾਨ ਹੋਇਆ, ਕੰਮ ਵਧਿਆ ਹੈ।
ਹੁਣ ਲਾਸ਼ ਪਈ ਏ, ਕੀ ਕਹਿਣਾ ਚਾਹੋਗੇ ਪੁਲਿਸ ਪ੍ਰਸ਼ਾਸਨ ਨੂੰ? ਤੁਸੀਂ ਆਮ ਆਦਮੀ ਪਾਰਟੀ ਦੇ ਸਰਪੰਚ ਵੀ ਹੋ, ਤੁਹਾਡੀ ਵੀ ਸੁਣਵਾਈ ਨਹੀਂ ਹੋ ਰਹੀ, ਆਮ ਲੋਕ ਜਿਹੜਾ ਵੀ ਪਰੇਸ਼ਾਨ ਨੇ, ਤੇ ਕੀ ਕਹਿਣਾ ਚਾਹੋਗੇ ਤੁਸੀਂ ਸਾਰੇ?
ਅਸੀਂ ਤਾਂ ਇਹੋ ਹੀ ਮੰਗ ਕਰਦੇ ਹਾਂ ਪੁਲਿਸ ਪ੍ਰਸ਼ਾਸਨ ਨੂੰ ਵੀ, ਇੱਕ ਵਾਰੀ ਹੁਣ ਫੋਨ ਕਰਿਆ, ਚਲੋ ਮੁਲਾਜ਼ਮ ਆਉਣ ਵਾਲੇ ਨੇ, ਆਉਂਦੇ ਨੇ, ਅਸੀਂ ਵਿਊ ਲੈਂਦੇ ਹਾਂ ਉਹਨਾਂ ਦਾ ਵੀ, ਆਪਾਂ ਵੀ ਕੀ ਕਹਿੰਦੇ ਨੇ। ਹਾਂਜੀ, ਆਉਂਦੇ ਆਉਣ ਤੇ ਹੀ ਉਹਨਾਂ ਮੌਕੇ ਤੇ ਪਤਾ ਚੱਲੇਗਾ।
ਜੀ।
ਬਾਕੀ ਸਾਡੀ ਇਹ ਮੰਗ ਹੈ ਵੀ ਸਾਡੇ ਪਿੰਡ ਦਾ ਜਿਹੜਾ ਨਸ਼ਾ ਹੈ, ਇਹ ਜੜ੍ਹ ਤੋਂ ਹੀ ਖਤਮ ਕੀਤਾ ਜਾਵੇ। ਅਸੀਂ ਪੂਰਾ ਸਹਿਯੋਗ ਦੇਵਾਂਗੇ ਔਰ ਸਾਨੂੰ ਪੁਲਿਸ ਪ੍ਰਸ਼ਾਸਨ ਵੀ ਪੂਰਾ ਸਹਿਯੋਗ।
ਹੁਣ ਟੋਟਲ ਆਪਾਂ ਪਹਿਲਾਂ ਵੀ ਕਿੰਨੇ ਘਰ ਨੇ ਜਿਹੜਾ ਪਿੰਡ ਦੇ ਵਿੱਚ ਨਸ਼ਾ ਵੇਚਦੇ ਨੇ?
ਲਗਭਗ ਜੀ 20 ਕਰੀਬ ਹੋ ਗਏ।
20 ਦੇ ਕਰੀਬ। ਹਾਂਜੀ। ਤੇ ਕਿੰਨਾ ਪਰਿਵਾਰ ਇਸ ਪਿੰਡ ਦੇ ਵਿੱਚ ਰਹਿੰਦੇ ਨੇ?
ਪਰਿਵਾਰ ਤਾਂ ਜਨਸੰਖਿਆ ਤਾਂ ਲਗਭਗ 1500 ਦੇ ਕਰੀਬ ਹੈ। ਵੋਟਾਂ ਤਕਰੀਬਨ ਵੋਟਾਂ ਹੈਗੀਆਂ 725।
ਪਰ ਉਹ 20 ਪਰਿਵਾਰ ਇੰਨੇ ਬੰਦਿਆਂ ਤੇ ਹੈਵੀ ਹੋ ਗਏ ਨੇ ਵੀ ਇੰਨੇ ਪਰਿਵਾਰ ਉਹਨਾਂ ਤੇ ਠੱਲ ਨਹੀਂ ਪਾ ਸਕਦੇ।
ਠੱਲ ਤਾਂ ਜੀ ਵੇਖੋ, ਪੰਚਾਇਤ ਤਾਂ ਠੱਲ ਪਾ ਸਕਦੀ, ਪਰ ਪੰਚਾਇਤ ਇਸ ਗੱਲ ਤੋਂ ਡਰਦੀ ਲੜਾਈ ਝਗੜਾ ਨਾ ਹੋਵੇ, ਕਿਉਂਕਿ ਇਸ ਕਰਕੇ ਪੁਲਿਸ ਪ੍ਰਸ਼ਾਸਨ ਦਾ ਸਾਥ ਲੈ ਰਹੇ ਹਾਂ। ਉਹ ਠੱਲ ਪਾਉਣ ਨੂੰ ਤਾਂ ਕਿੰਨੀ ਵੱਡੀ ਗੱਲ ਹੈ, ਫਿਰ ਇਹ ਉਹੀ ਹੈ ਵੀ ਲੜਾਈ ਝਗੜਾ ਡੇਲੀ ਹੋਵੇਗਾ, ਕੁਝ ਨੁਕਸਾਨ, ਜਾਨੀ ਮਾਲੀ ਨੁਕਸਾਨ ਵੀ ਹੋ ਸਕਦਾ। ਹਾਂ, ਇਹ ਚੀਜ਼ ਤੋਂ ਡਰ ਦੇ ਮਾਰੇ ਮਤਲਬ ਹੁਣ ਸਾਰੇ ਇੱਕ ਵਾਰੀ ਪਿੱਛੇ ਹਟ ਗਏ।
ਬਹੁਤ ਮਾੜਾ ਹੋਇਆ ਜੀ, ਨੌਜਵਾਨ ਮੁੰਡੇ ਤੁਰੇ ਜਾ ਰਹੇ ਨੇ ਪੰਜਾਬ 'ਚੋਂ, ਜਿਹੜੀ ਪੰਜਾਬ ਦੀ ਜਵਾਨੀ ਉਹ ਸਿਵੇ ਵੱਲ ਨੂੰ ਤੁਰੀ ਜਾ ਰਹੀ ਹੈ। ਬਹੁਤ ਮਾੜਾ, ਇੱਕ ਮਾਂ ਦਾ ਪੁੱਤਰ ਤੁਰ ਜਾਣਾ, ਠੀਕ ਹੈ ਜੀ, ਮਾਂ ਪਿਓ ਦੇ ਪੱਲੇ ਕੁਝ ਨਹੀਂ ਰਹਿ ਜਾਂਦਾ, ਕਿਉਂਕਿ ਜਿਹੜੇ ਅੱਜ ਕੱਲ੍ਹ ਦੇ ਜਿਹੜੇ ਨੌਜਵਾਨ ਨੇ ਉਹ ਮਾਂ ਪਿਓ ਦੇ ਸਹਾਰਾ ਨੇ, ਪਰ ਪਤਾ ਨਹੀਂ ਕਿਹੜੇ ਪਾਸੇ ਨੂੰ ਤੁਰ ਜਾਣੀ। ਦੀ ਭੈਣ ਦਾ ਮੈਨੂੰ ਫੋਨ ਆਇਆ ਸੀ ਅੱਧਾ ਘੰਟਾ ਪਹਿਲਾਂ, ਕਾਂਗੇ ਪਿੰਡ ਵਿਆਹੀ ਏ, ਉਹਦਾ ਮੈਨੂੰ ਫੋਨ ਆਇਆ ਕਿ ਮੇਰੇ ਭਰਾ ਨੂੰ ਇਸ ਤਰ੍ਹਾਂ ਕਿਸੇ ਨੇ ਮਾਰ ਦਿੱਤਾ ਹੈ। ਉਹਨੇ ਜਿਸ ਤਰ੍ਹਾਂ ਮੈਨੂੰ ਉਹਦਾ ਫੋਨ ਆਇਆ, ਮੇਰੇ ਵੇਖ ਕੇ ਮਾੜਾ ਜਿਹਾ। ਇਹ ਅੱਜ ਤੋਂ 4-5 ਦਿਨ ਪਹਿਲਾਂ ਉਹਨਾਂ ਦੀ ਲੜਾਈ ਹੋਈ ਮੁਹੱਲੇ ਦੇ ਵਿੱਚ। ਉਸ ਲੜਾਈ ਦੇ ਵਿੱਚ ਇਹਦੀ ਜਿਹੜੀ ਭੈਣ ਸੀ, ਉਹਦੀ ਨੱਕ ਦੀ ਹੱਡੀ ਵੀ ਤੋੜੀ ਗਈ ਹੈ।
ਅੱਛਾ।
ਇਹਨੂੰ ਵੀ ਬਹੁਤ ਕੁੱਟਿਆ ਮਾਰਿਆ ਗਿਆ ਸੀ। ਇਹਦੀ ਭੈਣ ਨੇ ਇਹ ਗੱਲ ਕਹੀ ਸਵੇਰੇ ਜਦੋਂ ਮੈਨੂੰ ਫੋਨ ਆਇਆ, ਮੈਂ ਕਿਸੇ ਪਿੰਡ ਗਿਆ ਸੀ ਬਾਹਰ, ਮੇਰਾ ਸ਼ੌਪ ਦਾ ਕੰਮ ਏ। ਕਹਿੰਦੀ ਇਸ ਤਰ੍ਹਾਂ ਮੇਰੇ ਭਰਾ ਨੂੰ ਮਾਰਿਆ ਗਿਆ ਕਿ। ਮੈਂ ਕਿਹਾ ਵੇਖੋ ਜੀ, ਅਸੀਂ ਉੱਥੇ ਜਾਵਾਂਗੇ ਫਿਰ ਹੀ ਪਤਾ ਲੱਗੇਗਾ। ਕਹਿੰਦੀ ਅੱਜ ਤੋਂ 5-6 ਦਿਨ ਪਹਿਲਾਂ ਸਾਡੀ ਲੜਾਈ ਹੋਈ, ਬੋਹੜਾ ਪਾਣੀ ਵਾਲਾ ਹੈ, ਕਿਉਂਕਿ ਸਾਰੀ ਗਲੀ, ਸਾਰਾ ਮਹੱਲਾ ਵੀ ਉਸ ਚੀਜ਼ ਦਾ ਗਵਾਹ ਹੈ। ਉਹਦੀ ਨੱਕ ਦੀ ਹੱਡੀ ਟੁੱਟੀ ਗਈ ਹੈ ਤੇ ਇਹਨੂੰ ਵੀ ਬਹੁਤ ਕੁੱਟਿਆ ਮਾਰਿਆ ਗਿਆ ਸੀ। ਹੁਣ ਉਹ ਆਵੇਗੀ, ਆਪਦੀ ਜ਼ਬਾਨੀ ਦੱਸੇਗੀ, ਬਿਆਨ ਦੇਵੇਗੀ ਕੀ ਹੋਇਆ, ਕੀ ਨਹੀਂ ਹੋਇਆ, ਕਿਉਂਕਿ ਜੋ ਹੋਇਆ ਬਹੁਤ ਮਾੜਾ ਹੋਇਆ।
ਨੌਜਵਾਨ ਮਾਤਾ ਇਹਦੀ ਕਹਿੰਦੀ ਵੀ ਹੈ ਵੀ ਇਹ ਸ਼ਰਾਬ ਪੀਂਦਾ ਸੀ ਡੇਲੀ, ਘਰੇ ਪਰ ਪਹੁੰਚ ਜਾਂਦਾ ਸੀ ਔਰ ਰਾਤ ਨੂੰ ਘਰੇ ਨਹੀਂ ਪਹੁੰਚਦਾ।
ਵੇਖੋ ਜੀ, ਗੱਲ ਪਤਾ ਕੀ ਹੈ, ਜਿਹੜੀ ਸ਼ਰਾਬ ਹੈ, ਸ਼ਰਾਬ ਤਾਂ ਵੇਖੋ ਜੀ, ਹੱਥ ਲੈਣੀ ਲੱਗੀ ਹੁੰਦੀ।